ਪੰਜਾਬ ਸਰਕਾਰ ਮੁਰਦਾਬਾਦ, ਪੰਜਾਬ ਸਰਕਾਰ ਮੁਰਦਾਬਾਦ, ਪੰਜਾਬ ਸਰਕਾਰ ਮੁਰਦਾਬਾਦ।
ਨਹਿਰ ਦੇ ਵਿੱਚ ਜਿਹੜੇ ਆ ਤੇ ਡੀਸਿਲਟਿੰਗ ਦਾ ਕੰਮ ਜਿਹੜਾ, ਨਹਿਰ ਦੀ ਸਫਾਈ ਦੇ ਕੰਮ ਦੀ ਆੜ ਦੇ ਵਿੱਚ ਕਿਸਾਨਾਂ ਦੀ ਮੰਨੀਏ ਤਾਂ ਮਾਈਨਿੰਗ ਜਿਹੜੀ ਇੱਥੇ ਕੀਤੀ ਜਾ ਰਹੀ। ਕਿਸਾਨਾਂ ਦੀ ਮੰਨੀਏ ਤਾਂ ਪਿਛਲੇ ਲੰਬੇ ਸਮੇਂ ਤੋਂ ਉਹਨਾਂ ਨੂੰ ਪਾਣੀ ਇਸ ਨਹਿਰ ਦਾ ਮਿਲਦਾ ਸੀਗਾ, ਪਰ ਪੱਚੀ ਸਾਲਾਂ ਬਾਅਦ ਜਿਹੜਾ ਹੈ ਪਾਣੀ ਉਹਨਾਂ ਨੂੰ ਮਿਲਣਾ ਬੰਦ ਹੋ ਚੁੱਕਿਆ, ਜਿਸ ਕਰਕੇ ਕਾਫੀ ਦਿੱਕਤਾਂ ਦਾ ਸਾਹਮਣਾ ਕਿਸਾਨਾਂ ਨੂੰ ਕਰਨਾ ਪੈ ਰਿਹਾ। ਇਸ ਵੇਲੇ ਆਪਾਂ ਪਠਾਨਕੋਟ ਦੇ ਧੀਰਾ ਇਲਾਕੇ ਦੇ ਵਿੱਚ ਮੌਜੂਦ ਹੈਗੇ ਆ। ਤੁਹਾਨੂੰ ਦੱਸ ਦਈਏ ਕਿ ਇਸ ਇਲਾਕੇ ਦੇ ਵਿੱਚ ਜਿਹੜੇ ਕਿਸਾਨ ਹੈ, ਕਾਫੀ ਜ਼ਿਆਦਾ ਪਰੇਸ਼ਾਨ ਦਿਖਾਈ ਦੇ ਰਹੇ ਨੇ। ਪਰੇਸ਼ਾਨੀ ਦੀ ਜਿਹੜੀ ਵਜ੍ਹਾ ਹੈਗੀ ਹੈ, ਤਸਵੀਰਾਂ ਦਿਖਾਉਣ ਦੀ ਕੋਸ਼ਿਸ਼ ਕਰ ਰਹੇ ਹਾਂ। ਤੁਸੀਂ ਦੇਖ ਸਕਦੇ ਹੋ ਕਿ ਇਸ ਨਹਿਰ ਦੇ ਵਿੱਚ ਜਿਹੜੇ ਆ ਤੇ ਡੀਸਿਲਟਿੰਗ ਦਾ ਕੰਮ ਜਿਹੜਾ, ਨਹਿਰ ਦੀ ਸਫਾਈ ਦੇ ਕੰਮ ਦੀ ਆੜ ਦੇ ਵਿੱਚ ਕਿਸਾਨਾਂ ਦੀ ਮੰਨੀਏ ਤਾਂ ਮਾਈਨਿੰਗ ਜਿਹੜੀ ਇੱਥੇ ਕੀਤੀ ਜਾ ਰਹੀ ਹੈ, ਜਿਸ ਦੇ ਚੱਲਦਿਆਂ ਕਾਫੀ ਦਿੱਕਤਾਂ ਦਾ ਸਾਹਮਣਾ ਸਥਾਨਕ ਲੋਕਾਂ ਨੂੰ ਤੇ ਕਿਸਾਨਾਂ ਨੂੰ ਕੀਤਾ ਜਾ ਰਿਹਾ ਹੈ। ਕਿਸਾਨ ਜਿਹੜੇ ਨੇ, ਉਹਨਾਂ ਦਾ ਕਹਿਣਾ ਕਿ ਝੋਨੇ ਦਾ ਸੀਜ਼ਨ ਚੱਲ ਰਿਹਾ ਤੇ ਉਹਨਾਂ ਨੂੰ ਪਾਣੀ ਨਾ ਮਿਲਣ ਕਰਕੇ ਉਹਦੀ ਜਿਹੜੀ ਫਸਲ ਜਿਹੜੀ ਉਹ ਖਰਾਬ ਹੋ ਰਹੀ ਹੈ। ਤਸਵੀਰਾਂ ਦਿਖਾ ਰਿਹਾ ਕਿ ਸਾਰੇ ਕਿਸਾਨ ਇੱਥੇ ਮੌਕੇ ਤੇ ਪਹੁੰਚ ਕੇ ਉਹਨਾਂ ਵੱਲੋਂ ਜਿਹੜਾ ਕੰਮ ਇੱਥੇ ਬੰਦ ਕਰਵਾ ਦਿੱਤਾ ਗਿਆ। ਉਹਨਾਂ ਉਹਨਾਂ ਨੇ ਡੀਸੀ ਪਠਾਨਕੋਟ ਦੇ ਨਾਲ ਵੀ ਉਹਨਾਂ ਨੇ ਫੋਨ ਤੇ ਗੱਲ ਕੀਤੀ ਹੈ। ਡੀਸੀ ਪਠਾਨਕੋਟ ਵੱਲੋਂ ਆਪਣੇ ਅਧਿਕਾਰੀਆਂ ਨੂੰ ਇੱਥੇ ਭੇਜਿਆ ਜਾ ਰਿਹਾ। ਕਿਸਾਨਾਂ ਦੀ ਮੰਨੀਏ ਤਾਂ ਪਿਛਲੇ ਲੰਬੇ ਸਮੇਂ ਤੋਂ ਉਹਨਾਂ ਨੂੰ ਪਾਣੀ ਇਸ ਨਹਿਰ ਦਾ ਮਿਲਦਾ ਸੀਗਾ, ਪਰ ਪੱਚੀ ਸਾਲਾਂ ਬਾਅਦ ਜਿਹੜਾ ਹੈ ਪਾਣੀ ਉਹਨਾਂ ਨੂੰ ਮਿਲਣਾ ਬੰਦ ਹੋ ਚੁੱਕਿਆ, ਜਿਸ ਕਰਕੇ ਕਾਫੀ ਦਿੱਕਤਾਂ ਦਾ ਸਾਹਮਣਾ ਕਿਸਾਨਾਂ ਨੂੰ ਕਰਨਾ ਪੈ ਰਿਹਾ। ਆਓ ਦੇਖਦੇ ਹਾਂ ਰਿਪੋਰਟ ਤੇ ਗੱਲਬਾਤ ਕਰਦੇ ਹਾਂ ਸਥਾਨਕ ਕਿਸਾਨਾਂ ਦੇ ਨਾਲ, ਕੀ ਕਹਿਣਾ ਉਹਨਾਂ ਦਾ ਇਸ ਸਮੱਸਿਆ ਦੇ ਬਾਰੇ। ਨਾਮ ਤੁਹਾਡਾ?
ਮੇਰਾ ਜੀ ਅਸ਼ੋਕ ਨਾਮ ਹੈ। ਮੇਰੀ ਜ਼ਮੀਨ ਜਿਹੜੀ ਹੈ ਕਾਲਗੜ੍ਹ 'ਚ ਹੈ ਔਰ ਇਹ ਪੱਚੀ ਸਾਲ ਹੋ ਗਏ ਸਾਨੂੰ ਉੱਥੇ ਜ਼ਮੀਨ 'ਚ ਪਾਣੀ ਲਾਉਂਦੇ। ਪਹਿਲੀ ਵਾਰੀ ਹੋਇਆ ਕਿ ਸਾਡਾ ਝੋਨਾ ਸੁੱਕਣ ਦੀ ਕਗਾਰ ਤੇ ਆ ਔਰ ਮਤਲਬ ਕਿ ਝੋਨੇ ਦੇ ਟਾਈਮ ਤੇ ਪਾਣੀ ਬੰਦ ਕਰਕੇ ਮਾਈਨਿੰਗ ਮਾਫੀਆ ਨੂੰ ਮਾਲ ਦਿੱਤਾ ਜਾ ਰਿਹਾ ਔਰ ਸਾਨੂੰ ਤੰਗ ਕੀਤਾ ਜਾ ਰਿਹਾ। ਸਾਡਾ ਲੱਖ ਲੱਖ ਰੁਪਈਆ ਖਰਚਾ ਹੋ ਗਿਆ ਦਸ ਕਿੱਲੇ ਦੇ ਪਿੱਛੇ ਤੇ ਝੋਨੇ ਬਿਲਕੁਲ ਸੁੱਕ ਗਿਆ, ਘਾਹ ਉੱਗ ਗਿਆ ਉਹਦੇ 'ਚ। ਅਸੀਂ ਕਿੱਥੇ ਜਾਈਏ, ਕਿਹਨੂੰ ਕਹੀਏ? ਸਾਡੀ ਸਰਕਾਰ ਅੱਗੇ ਮੰਗ ਹੈ ਵੀ ਇਹਨੂੰ ਬੰਦ ਕੀਤਾ ਜਾਏ ਔਰ ਸਾਨੂੰ ਪਾਣੀ ਦਿੱਤਾ ਜਾਏ।
ਕਿੰਨੇ ਪਿੰਡ ਪ੍ਰਭਾਵਿਤ ਹੋ ਰਹੇ ਇਸ ਚੀਜ਼ ਤੋਂ?
ਦੇਖੋ ਜੀ, ਸੱਤ ਪਿੰਡ ਇਸ ਪਾਸੇ ਆ ਤੇ ਪੰਜ ਪਿੰਡ ਇਸ ਪਾਸੇ ਆ। ਡੇਰੀ ਆਪਣਾ ਇਸ ਪਾਸੇ ਧੀਰਾ ਜੱਟਾਂ ਦਾ, ਡੇਰੀ ਆਲ, ਅ, ਲਾਡੋ ਚੱਕ, ਫਿਰ ਕੋਠੀ ਪੰਡਤਾਂ ਦੀ, ਤੇ ਇੰਨੇ ਜਾਣੇ ਪ੍ਰਭਾਵਿਤ ਹੋ ਰਿਹਾ, ਪਰ ਇਹਨਾਂ ਤੇ ਜੂੰ ਨਹੀਂ ਸਰਕੇ ਕਰਦੀ। ਇਹਨਾਂ ਨੂੰ ਆਪਣੀ ਲੁੱਟ ਖਸੁੱਟ ਦੀ ਪਈ ਆ ਔਰ ਪੂਰੀ ਲੁੱਟ ਖਸੁੱਟ ਕਰੇ ਕਰਦੇ ਆ, ਸਫਾਈ ਨਹੀਂ ਕਰ ਰਹੇ। ਦਸ ਦਸ ਫੁੱਟ ਡੂੰਘਾ ਬੂਮ ਜਾਂਦਾ ਇਹਦਾ, ਦਸ ਦਸ ਫੁੱਟ ਡੂੰਘਾ। ਨਹੀਂ ਤੇ ਮੈਂ ਵੀਡੀਓ ਦਿਖਾ ਦਿਆਂਗਾ। ਔਰ ਇੰਨੀ ਬੁਰੀ ਹਾਲਤ ਕੀਤੀ ਹੈ, ਪੱਚੀ ਸਾਲਾਂ ਦੇ ਵਿੱਚ ਪਹਿਲੀ ਵਾਰੀ ਸਾਡਾ ਪਾਣੀ ਬੰਦ ਹੋਇਆ ਪੱਚੀ ਸਾਲਾਂ ਦੇ ਵਿੱਚ। ਉਸ ਤੋਂ ਪਹਿਲੇ ਲਾਉਂਦੇ ਹੋਣੇ। ਮੇਰਾ ਮੈਂ- ਮੈਨੂੰ ਪੈਲੀ ਲਏ ਤੇ ਪੱਚੀ ਸਾਲ ਹੋ ਗਏ ਆ, ਪਰ ਮੈਨੂੰ ਕਦੀ ਪਾਣੀ ਦੀ ਦਿੱਕਤ ਨਹੀਂ ਆਈ।
ਇਹ ਅਧਿਕਾਰੀ ਮੌਕੇ ਤੇ ਪਹੁੰਚਦੇ ਨੇ, ਉਹਨਾਂ ਨੂੰ ਤੁਸੀਂ ਆਪਣੀ ਗੱਲ ਰੱਖਦੇ ਹੋ?
ਅਧਿਕਾਰੀ ਕਿੱਥੇ? ਇੱਥੇ ਕੋਈ ਵੀ ਨਹੀਂ ਜੀ। ਜ਼ਿਮੀਂਦਾਰੀ ਤਰਫੇ ਕਰਦੇ ਆ, ਅਧਿਕਾਰੀ ਤੇ ਆਪਣੀ ਉਹ ਲੈ ਰਹੇ ਆ ਨੌਕਰੀ ਤੇ ਤਨਖਾਹ ਲੈ ਰਹੇ ਮਹੀਨਾ, ਘਰ ਸੁੱਤੇ ਪਏ ਆ।
ਹਾਂਜੀ ਭਾਜੀ, ਕੀ ਕਹਿਣਾ ਚਾਹੁੰਦੇ ਹੋ? ਇੱਕ ਵਾਰੀ ਫੇਰ ਜਿਹੜਾ ਪ੍ਰਦਰਸ਼ਨ ਕਰਨ ਨੂੰ ਮਜਬੂਰ ਹੋਣਾ ਪਿਆ ਤੁਹਾਨੂੰ?
ਇਹ ਮੈਂ ਤੁਹਾਡੇ ਧਿਆਨ ਚ ਲਿਆਉਣਾ ਚਾਹੁੰਦਾ ਕਿ ਅੱਜ ਤੋਂ ਡੇਢ ਅਹ, ਕੁਝ ਇੱਕ ਦੋ ਮਹੀਨੇ ਪਹਿਲਾਂ ਵੀ ਜੂਨ ਚ ਵੀ ਇਹਨਾਂ ਨੇ ਅਹ, ਜਦੋਂ ਪੀਕ ਲੈਵਲ ਸੀ ਝੋਨੇ ਦੀਆਂ ਪਨੀਰੀਆਂ ਲਾਉਣ ਦਾ, ਉਦੋਂ ਵੀ ਪਾਣੀ ਡੱਕ ਕੇ ਤੇ ਇਹਨਾਂ ਨੇ ਇਹ ਜਿਹੜਾ ਮਾਈਨਿੰਗ ਮਾਫੀਆ ਨੂੰ ਫਾਇਦਾ ਪਹੁੰਚਾਇਆ। ਹੁਣ ਫਿਰ ਜਿਹੜਾ ਦੇਖੋ ਅਹ, ਪੈਡੀ ਦੀ ਫਸਲ ਜਿਹੜੀ ਹੈ ਅਹ, ਬਿਲਕੁਲ ਪੀਕ ਤੇ ਹੈ, ਉਹਨੂੰ ਬਹੁਤ ਜ਼ਿਆਦਾ ਪਾਣੀ ਦੀ ਜ਼ਰੂਰਤ ਹੈ। ਉਹ ਤੁਸੀਂ ਜਾ ਕੇ ਕਿਸਾਨਾਂ ਦੇ ਖੇਤਾਂ 'ਚ ਦੇਖ ਸਕਦੇ ਹੋ, ਸੁੱਕੇ ਪਏ ਆ ਸਾਰੇ। ਕਿਸੇ ਅਧਿਕਾਰੀ ਨਾਲ ਗੱਲ ਕਰੋ, ਕਹਿੰਦਾ ਜੀ ਇਹ ਮਾਈਨਿੰਗ ਨਹੀਂ ਕਰ ਰਹੇ, ਇਹ ਡੀਸਿਲਟਿੰਗ ਕਰ ਰਹੇ ਨੇ। ਇਹ ਡੀਸਿਲਟਿੰਗ ਦੀ ਆੜ ਦੇ ਵਿੱਚ ਮਾਈਨਿੰਗ ਕਰਦੇ। ਜਿਹੜਾ ਸੈਂਟਰ 'ਚ ਅਹ, ਗਾਦ ਹੈ ਫਲੱਡ ਗੇਟਾਂ ਅੱਗੇ, ਉਹ ਤੇ ਐਜ਼ it is ਪਈ ਦੀ ਹੈ। ਉਹ ਦੋ ਮਹੀਨੇ ਪਹਿਲੇ ਵੀ ਨਾ ਅਹ, ਪੁੱਟਿਆ ਸੀ, ਉਹ ਉਹਨੂੰ ਛੇੜਿਆ ਨਹੀਂ। ਜਿਹੜਾ ਮਟੀਰੀਅਲ ਕ੍ਰਸ਼ਰਿੰਗ ਵਾਸਤੇ ਰਾਅ ਮਟੀਰੀਅਲ ਯੂਜ਼ ਹੁੰਦਾ, ਸਿਰਫ ਉਹੀ ਚੁੱਕਿਆ ਹੈਗਾ। ਤੇ ਜੇ ਮੋਹਿਤ ਜੀ ਨੇ, ਉਹ ਐਸਡੀਓ, ਉਹਨਾਂ ਨੂੰ ਕਿਹਾ, ਕਹਿੰਦੇ ਜੀ ਇਹ ਮਾਈਨਿੰਗ ਨਹੀਂ ਹੋ ਰਹੀ। ਕੱਲ ਪੁੱਛਿਆ ਗਿਆ ਉਹਨਾਂ ਨੂੰ ਤੇ ਕੋ ਇੱਕ ਅਧਿਕਾਰੀ ਕਹਿੰਦਾ ਜੀ ਇਹ ਪਾਣੀ ਰਾਜਸਥਾਨ ਦਾ, ਇਹਨਾਂ ਦਾ ਇਸ ਇਹਨਾਂ ਕਿਸਾਨਾਂ ਦਾ ਕੋਈ ਰਾਈਟ ਨਹੀਂ ਹੈਗਾ। ਅਸੀਂ ਕੋਈ ਪਾਕਿਸਤਾਨੀ ਥੋੜਾ ਕਿ ਸਾਡਾ ਰਾਈਟ ਨਹੀਂ ਬਣਦਾ ਇੱਥੇ।
ਜੀ, ਪਹਿ- ਪਹਿਲਾਂ ਤਾਂ ਇਹੀ ਨਹਿਰ ਤੋਂ ਪਾਣੀ
ਪਹਿਲਾਂ ਸਾਡਾ, ਹਾਂਜੀ, ਉਹ ਜਿਹੜਾ ਆਊਟਲੈਟ ਬਣੇ ਦਾ ਪਿੱਛੇ ਤੁਹਾਂ ਤੁਹਾਨੂੰ ਮੈਂ ਦਿਖਾਇਆ ਧੀਰੇ ਵਾਲੇ ਅਹ, ਕੇਸ਼ੋਦਾਸ ਮੈਮੋਰੀਅਲ ਗੇਟ ਦੇ ਸਾਹਮਣੇ, ਉਹ ਸੁੱਕਾ ਪਿਆ। ਜੇ ਕਰੋੜਾਂ ਰੁਪਇਆ ਇੱਥੋਂ ਗਵਰਨਮੈਂਟ ਨੇ ਰੈਵਨਿਊ ਜਨਰੇਟ ਕੀਤਾ ਹੈ, ਇਹ ਮਾਲ ਕ੍ਰਸ਼ਰ ਵਾਲਿਆਂ ਨੂੰ ਵੇਚ ਕੇ, ਤੇ ਕਿਆ ਉਹ- ਉਹ- ਉਹਦੀ ਕੋਈ ਰਿਪੇਅਰ ਜਾਂ ਉਹਨੂੰ ਰੀਜਨਰੇਟ ਨਹੀਂ ਕੀਤਾ ਜਾਣਾ ਚਾਹੀਦਾ, ਜਿਹੜੀ ਛੋਟੀ ਜਿਹੀ ਟ੍ਰਿਬਿਊਟਰੀ ਬਣਾਈ ਦੀ ਹੈ ਅ, ਕਿਸਾਨਾਂ ਵਾਸਤੇ ਪਾਣੀ ਆਊਟਲੈਟ ਵਾਸਤੇ? ਤੇ ਇੱਕ ਇਹ ਹੈ, ਇੱਕ ਅੱਗੇ ਉਹ ਕਿੱਥੇ ਹੈ ਆਪਣਾ ਪਲਟਾ ਸਾਹਿਬ ਗੁਰਦੁਆਰਾ ਲੱਗੇ ਗੁਰਦੁਆਰੇ ਲੱਗੇ ਹਾਂ, ਇੱਕ ਇਦਾਂ ਦਾ ਆਊਟਲੈਟ ਉੱਥੇ ਵੀ ਬਣਿਆ ਦਾ, ਉਹ ਵੀ ਸੁੱਕਾ ਪਿਆ ਜੀ। ਇਹ ਵੀ ਤੁਹਾਨੂੰ ਮੈਂ ਦਿਖਾਇਆ, ਸੁੱਕਾ ਪਿਆ।
ਕਿਸੇ
ਔਰ ਜੋ ਦੁਨੀਆ ਦਾ ਕੂੜਾ ਉਹਦੇ ਵਿੱਚ ਇਕੱਠਾ ਹੋਇਆ ਦਾ, ਕੋਈ ਉਹਦੀ ਸਫਾਈ ਨਹੀਂ ਹੋਈ, ਕੋਈ ਕੁਝ ਨਹੀਂ ਅੱਜ ਤੱਕ ਹੋਇਆ ਜੀ।
ਕਿਸੇ ਅਧਿਕਾਰੀ ਨਾਲ ਗੱਲ ਹੋਈ ਹੈ ਤੁਹਾਡੀ?
ਮੇਰੇ ਹੁਣ ਡੀਸੀ ਸਾਹਿਬ ਨਾਲ ਗੱਲ ਹੋਈ ਹੈ।
ਜੀ।
ਉਹ ਕਹਿੰਦੇ ਜੀ ਮੈਂ ਆਪਣਾ ਕੋਈ ਨੁਮਾਇੰਦਾ ਭੇਜ ਰਿਹਾ ਤੇ ਉਹ ਆ ਕੇ ਸਾਰਾ ਮੈਟਰ ਦੇਖ ਕੇ ਫਿਰ ਤੁਹਾਨੂੰ ਦੱਸਣੇ ਕੀ ਕਰਨਾ। ਜਸਟ ਹੁਣੇ ਗੱਲ ਹੋਈ ਹੈ।
ਕੀ ਪ੍ਰੋਸੈਸ ਅਗਲਾ ਕੀ ਪ੍ਰੋਸੈਸ ਰਹਿਣ ਵਾਲਾ ਤੁਹਾਡਾ, ਜੇਕਰ ਤੁਹਾਡੀ ਮੰਗਾਂ ਜਿਹੜੀਆਂ ਨਹੀਂ ਮੰਨੀਆਂ ਜਾਂਦੀਆਂ ਤਾਂ ਕੀ ਪ੍ਰੋਸੈਸ ਰਹੂਗਾ?
ਫਿਰ ਅਸੀਂ ਬਕਾਇਦਾ ਅ, ਪ੍ਰਸ਼ਾਸਨ ਨੂੰ ਇੰਟੀਮੇਟ ਕਰਾਂਗੇ ਪਹਿਲਾਂ ਤੇ ਫਿਰ ਇੱਥੇ ਦਰੀ ਵਿਛਾ ਕੇ ਰੋਡ ਤੇ ਬੈਠਾਂਗੇ ਜੀ, ਹੋਰ ਸਾਡੇ ਦੀ ਮਜਬੂਰੀ ਹੈ।
ਅੱਛਾ, ਕਿ- ਕਿੰਨੇ ਕਿਸਾਨੇ ਕਿਸਾਨ ਜਿਹੜੇ ਪ੍ਰਭਾਵਿਤ?
ਇਦਾਂ ਰੋਡ ਰੋਕਣਾ, ਕੋਈ ਬਿਮਾਰ ਹੈ, ਕੋਈ ਇਹ ਉਹ ਉਹ ਵੀ ਠੀਕ ਨਹੀਂ ਹੈਗਾ। ਲੇਕਿਨ ਅ, ਇੱਕ ਵਾਰੀ ਅਸੀਂ ਪ੍ਰਸ਼ਾਸਨ ਨੂੰ ਇੰਟੀਮੇਟ ਕਰਾਂਗੇ, ਉਹਦੇ ਬਾਅਦ ਦਰੀਆਂ ਇੱਥੇ ਵਿਛਾਵਾਂਗੇ ਜੀ ਇਹਨਾਂ ਨੇ ਨਹੀਂ ਮੰਨਣਾ।
ਅ, ਹਾਂਜੀ ਭਾਜੀ, ਕੀ ਨਾਮ ਹੈ ਤੁਹਾਡਾ?
ਮੇਰਾ ਨਾਮ ਰਵਿੰਦਰ ਕੁਮਾਰ ਜੀ।
ਭਾਜੀ, ਅੱਜ ਇੱਥੇ ਪ੍ਰਦਰਸ਼ਨ ਕੀਤਾ ਜਾ ਰਿਹਾ, ਕੀ ਪੂਰਾ ਮਾਮਲਾ ਹੈ?
ਭਾਈ, ਸਾਨੂੰ ਇਹ ਨਹੀਂ ਪਤਾ ਪਤਾ ਅਸੀਂ ਤਾਂ ਕਰ ਰਹੇ, ਸਾਡਾ ਪਾਣੀ ਬੰਦ ਹੈ ਜੀ। ਉਹ ਜਿਹਨਾਂ ਟੈਂਡਰ ਭਰਿਆ, ਉਹ ਉਹਨਾਂ ਨੂੰ ਪਤਾ ਹੈ ਕਿ ਉਹ ਕਰ ਰਹੇ ਨੇ ਕਾਨੂੰਨੀ ਤੌਰ ਤੇ ਕਰ ਰਹੇ ਜਾਂ ਗੈਰ ਕਾਨੂੰਨੀ ਤੌਰ ਤੇ ਕਰ ਰਹੇ ਨੇ, ਇਹ ਸਾਨੂੰ ਨਹੀਂ ਪਤਾ। ਪਰ ਲੇਕਿਨ ਸਾਡਾ ਜਿਹੜਾ ਆ ਪਾਣੀ ਝੋਨਾ ਵਾਲਿਆ ਦਾ ਦਸ ਪੰਦਰਾਂ ਪੰਦਰਾਂ ਦਿਨ ਹੋ ਗਿਆ, ਪੰਦਰਾਂ ਦਿਨ ਨਹਿਰ ਸੁੱਕੀ ਹੋ ਗਿਆ, ਸਾਡਾ ਝੋਨਾ ਸੁੱਕ ਗਿਆ ਬਿਲਕੁਲ। ਅਸੀਂ ਝੋਨਾ ਨੂੰ ਬਾਂਹ ਤੇ ਆ ਗਏ ਆ। ਸਾਡੀ ਜਿਹੜੀ ਸਮੱਸਿਆ ਹੈ, ਸਾਨੂੰ ਪਾਣੀ ਦਿੱਤਾ ਜਾਵੇ, ਜੇ ਨਹੀਂ ਦੇਣਾ ਤਾਂ ਬੰਦ ਕੀਤਾ ਜਾਵੇ, ਨਹੀਂ ਤੇ ਬੰਦ ਕੀਤਾ ਜਾਵੇ।
ਔਰ ਇਹ ਪੱਚੀ ਸਾਲਾਂ 'ਚ ਪਹਿਲੀ ਵਾਰੀ ਹੋਇਆ।
ਆ ਸਾਡਾ ਤੇ ਪੱਧਰ ਏਰੀਆ ਆ, ਸਾਡਾ ਲੱਗਦਾ ਪਾਣੀ ਵੀ ਬੰਦ ਕਰਨ ਦੇ ਨੇ। ਕਿਹੜੀ ਸਰਕਾਰ ਹੈ? ਕਿਸਾਨਾਂ ਦੇ ਵਿਰੁੱਧ ਸਰਕਾਰ ਹੈ ਸਰਕਾਰ ਜਿਹੜੀ ਇਹ ਸਰਕਾਰ ਬਣੀ ਦੀ ਹੈ।
ਇਹਦੇ ਵਿੱਚ ਜੀ ਕੁਝ ਐਕਸਕੇਵੇਸ਼ਨ ਵਗੈਰਾ ਲਈ ਜਿਹੜਾ ਇੱਥੇ ਐਮਬੀ ਲਿੰਕ ਕਨਾਲ ਦੇ ਵਿੱਚ ਪਿੱਛੇ ਹੋਈ ਸੀਗੀ ਮਨਜ਼ੂਰ, ਉਹ ਕਰਦੇ ਪਏ ਸੀ। ਕਿਸਾਨਾਂ ਵੱਲੋਂ ਕੀਤਾ ਜਾ ਰਿਹਾ ਸੀ ਕਿ ਸਾਨੂੰ ਪਾਣੀ ਨਹੀਂ ਮਿਲ ਰਿਹਾ, ਜਿਹੜੀ ਉਹਨਾਂ ਦੀ ਜੈਨੂਇਨ ਡਿਮਾਂਡ ਸੀ। ਡੀਸੀ ਸਾਹਿਬ ਵੱਲੋਂ ਵੀ ਇਹਨੂੰ ਵਾਚਿਆ ਗਿਆ ਇਸ਼ੂ ਨੂੰ ਔਰ ਹੁਣ ਜਿਹੜਾ ਐਸਡੀਓ ਨੂੰ ਕਹਿ ਦਿੱਤਾ ਗਿਆ ਐਮਬੀ ਲਿੰਕ ਕਨਾਲ ਦੇ ਵਿੱਚ ਜਲਦੀ ਜਿਹੜਾ ਪਾਣੀ ਛੱਡ ਦਿੱਤਾ ਜਾਏਗਾ। ਸੋ ਮੋਰ ਔਰ ਲੈਸ ਇਸ਼ੂ ਹੁਣ ਰਿਜ਼ੋਲਵ ਹੋ ਜਾਏਗਾ।
One of the premium and prestigious professional institutes, providing a wide range of professional courses with one hundred percent placement assistance. We are Sri Sai Group of Institutes.